ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਪਿਛਲੇ ਸਮੇਂ ਅਸੀਂ ਦੇਖਿਆ ਵੀ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਆ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਹੈ, ਜਿਹਦੇ ਵਾਸਤੇ ਵੱਖ-ਵੱਖ ਧਾਰਮਿਕ ਸਮਾਜਿਕ ਸੰਸਥਾਵਾਂ ਵੱਲੋਂ ਸਰਕਾਰ ਦੇ ਨਾਲ ਨਾਲ ਉਪਰਾਲੇ ਵੀ ਕੀਤੇ ਗਏ। ਕਈ ਜਗ੍ਹਾ ਸਰਕਾਰ ਸਕਸੈਸ ਵੀ ਹੋਈ ਤੇ ਕਈ ਜਗ੍ਹਾ ਸਰਕਾਰ ਫੇਲਰ ਵੀ ਹੋਈ ਆ, ਕਿਉਂਕਿ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਬਚਾਉਣ ਲਈ ਜਿਹੜੇ ਉਪਰਾਲੇ ਆ ਕਈ ਵਾਰ ਸਾਰਥਕ ਹੁੰਦੇ ਆ ਤੇ ਕਈ ਵਾਰ ਨਹੀਂ ਹੁੰਦੇ। ਇਸੇ ਲੜੀ ਦੇ ਤਹਿਤ ਜਿੱਥੇ ਸੰਸਥਾਵਾਂ ਆ, ਜ਼ਿਲਾ ਹੁਸ਼ਿਆਰਪੁਰ ਦੇ ਪਿੰਡ ਪਚਨੰਗਲ ਖੁਸ਼ਹਾਲਪੁਰ ਦੇ ਜਿਹੜੀ ਸੰਸਥਾ ਆ ਇੱਕ ਛਿੰਝ ਕਮੇਟੀ, ਉਹਦੇ ਵੱਲੋਂ ਸੱਤਵਾਂ ਜਿਹੜਾ ਛਿੰਝ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਛੇ ਅਕਤੂਬਰ ਨੂੰ, ਪਹਿਲਵਾਨ ਪੰਕੀ ਜਿਹੜਾ ਹੈ ਉਹਦੇ ਤੇ ਨਾਲ ਸੰਜੀਵ ਕੁਮਾਰ ਪਚਨੰਗਲ ਵੱਲੋਂ ਇੱਕ ਦੂਸਰੇ ਦੇ ਸਹਿਯੋਗ ਦੇ ਨਾਲ, ਜਿਹਦੇ ਨਾਲ ਪ੍ਰਵਾਸੀ ਭਾਰਤੀਆਂ ਦਾ ਵੀ ਇਹਨਾਂ ਨੂੰ ਸਹਿਯੋਗ ਆ, ਤਾਂ ਕਿ ਜਿਹੜਾ ਇਲਾਕੇ ਦੇ ਲੋਕ ਆ ਨਸ਼ਿਆਂ ਦੇ ਨੌਜਵਾਨ ਜਿਹੜੇ ਨਸ਼ਿਆਂ ਦੇ ਗ੍ਰਸਤ ਹੋ ਪਏ, ਉਹ ਨਸ਼ਿਆਂ ਨੂੰ ਛੱਡ ਕੇ ਖੇਡਾਂ ਪ੍ਰਤੀ, ਚਾਹੇ ਪਹਿਲਵਾਨੀ ਤੱਕ, ਚਾਹੇ ਫੁੱਟਬਾਲ ਜਾਂ ਕਿਸੇ ਵੀ ਗੇਮ ਤੱਕ ਪ੍ਰੇਰਿਤ ਹੋਣ। ਸੋ ਅਸੀਂ ਇਸ ਸਾਰੇ ਸੰਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ ਸੰਜੀਵ ਕੁਮਾਰ ਪਚਨੰਗਲ ਹੋਰਾਂ ਦੇ ਨਾਲ, ਕਿਉਂਕਿ ਇਹ ਉੱਥੇ ਦੇ ਆਲ ਇਨ ਆਲ ਨੇ ਤੇ ਆਯੋਜਕ ਵੀ ਨੇ, ਤੇ ਇਹਨਾਂ ਵੱਲੋਂ ਜਿਹੜਾ ਛਿੰਝ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ। ਸੋ ਸੰਜੀਵ ਕੁਮਾਰ ਪਚਨੰਗਲ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਮੈਂ ਦਲਜੀਤ ਜੋਆ ਜੀ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਜੀ ਆਇਆਂ, ਤੁਸੀਂ ਸਾਨੂੰ ਮੌਕਾ ਦਿੱਤਾ ਬੋਲਣ ਦਾ, ਇਲਾਕੇ ਵਿੱਚ ਖੇਡਾਂ ਬਾਰੇ ਦੱਸਣ।
ਸੰਜੀਵ ਜੀ, ਗੱਲ ਕਰੀਏ ਛੇ ਅਕਤੂਬਰ ਨੂੰ ਜਿਹੜੀ ਤੁਸੀਂ ਛਿੰਝ ਕਰਵਾਉਣ ਜਾ ਰਹੇ ਹੋ ਤੇ ਉਹਦਾ ਕੀ ਮੋਟਿਵ ਕੀ ਹੈ ਤੁਹਾਡਾ ਉਹ ਛਿੰਝ ਕਰਵਾਉਣ?
ਉਹਦਾ ਮੋਟਿਵ ਇਹ ਆ, ਪੰਜਾਬ ਦੇ ਵਿੱਚ ਇਸ ਵੇਲੇ ਚਾਹੇ ਵਿਦੇਸ਼ਾਂ ਦੀ ਚਾਲ ਰੱਖ ਲਓ, ਚਾਹੇ ਸਾਡੇ ਹਿੰਦੁਸਤਾਨ ਦੀ ਚਾਲ ਰੱਖ ਲਓ, ਕਿਸੇ ਦੀ ਵੀ ਪੰਜਾਬ ਨੂੰ ਥੱਲੇ ਲਾਣਾ।
ਜੀ ਜੀ ਜੀ
ਨਸ਼ੇ ਇੰਨੇ ਭੇਜਤੇ ਪੰਜਾਬ ਦੇ ਵਿੱਚ ਜਿਹਦਾ ਕੋਈ ਤੋੜ ਹੈ ਨਹੀਂ।
ਜੀ ਜੀ
ਜੇ ਆਪਾਂ ਸਰਕਾਰਾਂ ਦੇ ਕਹੀਏ, ਸਰਕਾਰਾਂ ਨਸ਼ਾ ਨਹੀਂ ਬੰਦ ਕਰਾ ਸਕਦੀਆਂ। ਸਰਕਾਰਾਂ ਦੇ ਜਿਹੜੇ ਆਪਣੇ ਮਿਨਿਸਟਰ ਆ, ਕਈ ਲੀਡਰ ਦੇ ਆਪਣੇ ਬੱਚੇ ਨਹੀਂ ਸਾਂਭਦੇ, ਸਾਡੇ ਬੱਚੇ ਕਿੱਥੋਂ ਸਾਂਭਣੇ ਆ? ਇਹ ਸਾਨੂੰ ਪਬਲਿਕ ਨੂੰ ਹੀ ਉੱਠਣਾ ਪੈਣਾ ਆ, ਜਿਹਦੇ ਵਿੱਚ ਪ੍ਰਸ਼ਾਸਨ ਦਾ ਸਾਨੂੰ ਸਾਥ ਦੇਣਾ ਪੈਣਾ, ਪ੍ਰਸ਼ਾਸਨ ਸਾਡਾ ਸਾਥ ਦਿੰਦਾ।
ਜੀ
ਅਸੀਂ ਇਸ ਕਰਕੇ ਕੁਸ਼ਤੀਆਂ ਵੱਲ ਨੂੰ ਹੋਏ ਆ। ਆਮ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਆ। ਸਾਡਾ ਪੰਕੀ ਭਲਵਾਨ ਜਿਹੜਾ ਆ, ਉਹ ਭਲਵਾਨੀ ਕੀਤੀ ਆ, ਉਹ ਸਾਡੇ ਕੋਲ ਆਇਆ, ਉਹਨੇ ਗੱਲ ਕੀਤੀ, ਅਸੀਂ ਜਦ ਦੀਆਂ ਕੁਸ਼ਤੀਆਂ ਕਰਾਉਣੀ ਸ਼ੁਰੂ ਕਰ ਦਿੱਤੀ।
ਜੀ
ਸੱਤਵੀਂ ਵਾਰ ਅਸੀਂ ਵੀ ਕਰਾ ਰਹੇ ਆ, ਜਿਹਦੇ ਵਿੱਚ ਸਾਨੂੰ ਵਧੀਆ ਭਲਵਾਨ ਏ ਕੈਟਾਗਰੀ ਦੇ, ਬੀ ਕੈਟਾਗਰੀ ਦੇ, ਸੀ ਕੈਟਾਗਰੀ ਦੇ ਵੀ ਆਉਣਗੇ। ਸਾਨੂੰ ਇਹਦੇ ਵਿੱਚ ਵਿਦੇਸ਼ਾਂ ਤੋਂ ਮਾਲੀ ਮਦਦ ਵੀ ਆ ਰਹੀ ਆ, ਪਿੰਡਾਂ ਦਾ ਵੀ ਸਹਿਯੋਗ ਹੈਗਾ ਆ। ਮੈਂ ਤਾਂ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਇੱਦਾਂ ਦੇ ਵਿੱਚ ਸਰਕਾਰਾਂ ਨੂੰ ਵੀ ਸਹਿਯੋਗ ਕਰਨਾ।
ਸੰਜੀਵ ਜੀ, ਗੱਲ ਕਰੀਏ ਛਿੰਝ ਦੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਵਿਸਤਾਰ ਦੇ ਨਾਲ ਦੱਸਿਆ ਵੀ ਤੁਹਾਡਾ ਮੋਟਿਵ ਕੀ ਸੀਗਾ। ਇਸ ਛਿੰਝ ਦੇ ਵਿੱਚ ਕਿੰਨੇ ਕੁ ਪਹਿਲਵਾਨ ਜਿਹੜੇ ਆਉਣਗੇ, ਜਿਵੇਂ ਤੁਸੀਂ ਗ੍ਰੇਡਿੰਗ ਕੀਤੀ ਹੈ ਏ ਬੀ ਸੀ, ਤੇ ਕਿੰਨੇ ਕੁ ਜਿਹੜੇ ਪਹਿਲਵਾਨ ਇਹਦੇ ਵਿੱਚ ਸ਼ਮੂਲੀਅਤ ਕਰਨਗੇ?
ਘੱਟੋ ਘੱਟ ਸੌ ਤੋਂ ਲੈ ਕੇ ਇੱਕ ਸੌ ਵੀਹ ਪੱਚੀ ਤੱਕ ਕੁਸ਼ਤੀ ਆਉਣਗੀ।
ਇਹਨਾਂ ਪਹਿਲਵਾਨਾਂ ਲਈ ਜਿਹੜਾ ਕੋਈ ਖਾਸ ਪ੍ਰਬੰਧ ਤੁਹਾਡੇ ਵੱਲੋਂ, ਜਿਵੇਂ ਅਕਸਰ ਖਾਣ ਪੀਣ ਦੀ ਵਿਵਸਥਾ ਕੀਤੀ ਜਾਂਦੀ ਆ, ਆਉਣ ਜਾਣ ਦਾ, ਜਾਂ ਕੋਈ ਖਾਸ ਆਕਰਸ਼ਕ ਇਨਾਮ ਜਿਹੜੇ ਕੀ ਕੀ?
ਆਕਰਸ਼ਣ ਨਾਮ ਬਹੁਤ ਵਧੀਆ ਨਾਮ ਦੇ ਰਹੇ ਆ, ਆਉਣ ਜਾਣ ਦਾ ਖਰਚਾ ਵੀ ਦੇ ਰਹੇ ਆ।
ਜੀ
ਪਹਿਲਵਾਨਾਂ ਲਈ ਨਹੀਂ, ਸਾਰੀ ਪਬਲਿਕ ਜਿੰਨੀ ਵੀ ਆਣੀ ਹੈ, ਘੱਟੋ ਘੱਟ ਹਜ਼ਾਰ ਬੰਦੇ ਦੇ ਸਾਰੇ ਲਈ ਲੰਗਰ ਦਾ ਪ੍ਰਬੰਧ ਹੈਗਾ।
ਜੀ।
ਪੂਰਾ ਪਾਣੀ ਦਾ ਅਰੇਂਜਮੈਂਟ, ਲੰਗਰ ਦਾ ਪ੍ਰਬੰਧ ਪੂਰਾ।
ਸੰਜੀਵ ਜੀ, ਗੱਲ ਕਰੀਏ ਇਸ ਓਕੇਜ਼ਨ ਦੀ, ਛਿੰਝ ਮੇਲੇ ਦੀ, ਇਹਦੇ ਵਿੱਚ ਤੁਹਾਡੇ ਖਾਸ ਮਹਿਮਾਨ ਕੇ ਆਉਣ ਦੀ ਸੰਭਾਵਨਾ, ਕਿਹੜੇ ਮਹਿਮਾਨ ਆਉਣਗੇ ਜਿਹੜੇ ਪਹਿਲਵਾਨਾਂ ਨੂੰ ਜਿਹੜਾ ਉਹ ਸਨਮਾਨ ਕਰਨ?
ਦੇਖੋ, ਸਾਡੇ ਅਵਿਨਾਸ਼ ਰਾਏ ਖੰਨਾ ਜੀ ਪਹੁੰਚਣਗੇ, ਵਿਜੇ ਸਾਂਪਲਾ ਜੀ ਵੀ ਆ ਸਕਦੇ ਆ, ਸੋਹਣ ਸਿੰਘ ਠੰਡਲ ਜੀ ਆਉਣਗੇ, ਸਾਡੇ ਹੋਰ ਇਲਾਕੇ ਦੇ ਮੋਹਤਬਰ ਸੱਜਣ ਸਾਰੇ ਪਹੁੰਚ ਰਹੇ ਆ।
ਜੀ ਜੀ।
ਅਸੀਂ ਹਰ ਇੱਕ ਨੂੰ ਇਨਵਾਈਟ ਕਰ ਰਹੇ ਆ। ਮੈਂ ਤਾਂ ਚੈਨਲ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਹੋ ਸਕਦਾ ਕਿਸੇ ਨੂੰ ਇਨਵਾਈਟ ਨਾ ਵੀ ਕਰਨਾ ਹੋਵੇ, ਉਹ ਵੀ ਆਉਣ, ਅਸੀਂ ਉਹਨਾਂ ਦਾ ਵੀ ਸਵਾਗਤ ਕਰਾਂਗੇ।
ਐ ਸੰਜੀਵ ਜੀ, ਇੱਕ ਹੋਰ ਗੱਲ ਜਿਹੜੀ ਤੁਹਾਡੀ ਗੱਲ ਤੋਂ ਕਈ ਵਾਰ ਲਿਖਿਆ ਹੁੰਦਾ ਆ, ਕਿਹਾ ਜਾਂਦਾ ਆ ਵੀ ਜਿਹੜੇ ਪਹਿਲਵਾਨ ਸੱਦੇ ਆ ਉਹੀ ਕੁਸ਼ਤੀ ਦੇ ਵਿੱਚ ਸ਼ਾਮਲ ਹੋ ਸਕਦੇ ਆ, ਤੇ ਜੇ ਬਾਈ ਚਾਂਸ ਕੋਈ ਦੂਸਰਾ ਏ ਗ੍ਰੇਡ ਜਾਂ ਬੀ ਗ੍ਰੇਡ ਦਾ ਪਹਿਲਵਾਨ, ਕੀ ਉਹਦੇ ਵੱਲੋਂ ਉਹਨੂੰ ਤੁਹਾਡੇ ਵੱਲੋਂ ਟਾਈਮ ਦਿੱਤਾ ਜਾਊਗਾ?
ਕੋਸ਼ਿਸ਼ ਤਾਂ ਹੁੰਦੀ ਆ ਵੀ ਦੇ ਦਈਏ, ਪਰ ਨਹੀਂ ਦੇ ਹੁੰਦਾ ਟਾਈਮ, ਕਿਉਂ ਪਹਿਲਾਂ ਹੀ ਸਾਰੇ ਪੂਲ ਬਣਾਏ ਜਾਂਦੇ ਆ, ਸਾਰਾ ਕੁਝ ਕੀਤਾ ਜਾਂਦਾ ਆ, ਕਿ ਉਸੇ ਹਿਸਾਬ ਨਾਲ ਹੀ ਰੱਖੀਆਂ ਜਾਂਦੀਆਂ ਕੁਸ਼ਤੀਆਂ।
ਜੀ ਜੀ
ਕਿਉਂ ਜੇ ਕੋਈ ਆ ਜਾਵੇ ਇੱਕ ਦੋ ਕੋ ਆ ਜਾਵੇ ਤਾਂ ਕੁਸ਼ਤੀ ਇੱਕ ਦੋ ਕਰਾ ਸਕਦੇ। ਜੇ ਕੋਈ ਕਹੇ ਵੀ ਵੀਹ ਪੱਚੀ ਭਲਵਾਨ ਆ ਗਏ, ਇੰਨੀਆਂ ਕੁਸ਼ਤੀਆਂ ਨਹੀਂ, ਕਿਉਂ ਟਾਈਮ ਦੂਸਰੇ ਟਾਈਮ ਸ਼ੁਰੂ ਹੁੰਦੀਆਂ ਕੁਸ਼ਤੀਆਂ। ਅਸੀਂ ਚਾਹੁੰਦੇ ਆ ਵੀ ਟਾਈਮ ਸਿਰੇ ਖਤਮ ਹੋ ਜਾਣ, ਹਨੇਰਾ ਨਾ ਹੋਵੇ। ਵੈਸੇ ਤਾਂ ਲਾਈਟ ਦਾ ਪੂਰਾ ਪ੍ਰਬੰਧ ਅਸੀਂ ਕਰਨਾ ਆ, ਬੈਠਣ ਦੀ ਸਟੇਜਾਂ ਲਾਣੀਆਂ, ਕੁਰਸੀਆਂ ਲਾ ਰਹੇ ਆ ਬੈਠਣ ਲਈ ਪਬਲਿਕ ਲਈ ਵੀ, ਲੇਕਿਨ ਅੰਧੇਰਾ ਨਾ ਹੋਵੇ, ਕਿਉਂ ਲੋਕ ਜਿਹੜੇ ਆ ਸਮਾਂ ਬੜਾ ਖਰਾਬ ਆ, ਆਪਣੇ ਟਾਈਮ ਸਿਰ ਘਰ ਪਹੁੰਚ ਜਾਣ।
ਜੀ। ਪ੍ਰਬੰਧਾਂ ਦੀ ਗੱਲ ਕੀਤੀ ਹੈ ਸੰਜੀਵ ਜੀ, ਕਿਉਂਕਿ ਉੱਥੇ ਇਕੱਠ ਬਹੁਤ ਹੋ ਜਾਂਦਾ, ਪਹਿਲਵਾਨ ਬੜੀ ਦੂਰੋਂ ਦੂਰੋਂ ਪੰਜਾਬ ਪੱਧਰ ਦੇ ਪਹਿਲਵਾਨ ਆਉਣੇ ਆ, ਸੁਰੱਖਿਆ ਵਿਵਸਥਾ ਨੂੰ ਲੈ ਕੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਦੇਖੋ, ਸਾਡੇ ਮਾਣ ਨਾਲ ਮੈਂ ਕਹਿੰਦਾ, ਸਾਡੇ ਕੋਟ ਦੀ ਚੌਂਕੀ ਆ, ਜਿੰਨੇ ਵੀ ਚੌਂਕੀ ਇੰਚਾਰਜ ਰੱਖ ਲਓ, ਜਿੰਨੇ ਮੁਲਾਜ਼ਮ ਆ ਮੇਰੇ ਭਰਾ, ਮੈਂ ਇੱਕ ਵਾਰੀ ਸੁਨੇਹਾ ਦਿੰਦਾ, ਸਾਰੇ ਹੀ ਮੁਲਾਜ਼ਮ ਉੱਥੇ ਲੱਗ ਜਾਂਦੇ ਆ।
ਜੀ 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 ਜੀ।
ਮੈਂ ਜੇ ਐਸਐਚਓ ਨੂੰ ਵੀ ਕਰ ਦੇਵਾਂ ਫੋਨ, ਉਹ ਵੀ ਸਾਡਾ ਬੜਾ ਮਾਣ ਕਰਦੇ, ਕੋਸ਼ਿਸ਼ ਕਰਦੇ ਉਹ ਵੀ ਆਉਂਦੇ, ਨਹੀਂ ਤਾਂ ਕੋਰਟ ਚੌਂਕੀ ਵਾਲੇ ਤਾਂ ਤਕਰੀਬਨ ਮੇਰਾ ਖਿਆਲ ਉਸ ਦਿਨ ਚੌਂਕੀ ਦੇ ਵਿੱਚ ਦੇਖਿਆ ਜਾਵੇ ਇਕੱਲਾ ਮੁਨਸ਼ੀ ਰਹਿ ਜਾਂਦਾ, ਸਾਰੇ ਮੁਲਾਜ਼ਮ ਮੇਰੇ ਕੋਲ ਆ ਜਾਂਦੇ ਆ।
ਸੰਜੀਵ ਜੀ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਔਰ ਬਹੁਤ ਵਧੀਆ ਗੱਲ ਹੈ, ਤੁਸੀਂ ਇੱਕ ਬਹੁਤ ਰਿਪਿਊਟਡ ਪਰਸਨ ਹੋ ਇਲਾਕੇ ਦੇ ਵਿੱਚ, ਪਰ ਕਈ ਵਾਰ ਕਾਨੂੰਨੀ ਤੌਰ ਤੇ ਜਿਹੜੀ ਵਿਵਸਥਾ ਕੀਤੀ ਜਾਂਦੀ ਆ, ਬੇਸ਼ੱਕ ਤੁਹਾਡੇ ਸੱਦੇ ਤੇ ਉਹ ਆ ਜਾਣ, ਉਹ ਇੱਕ ਅਲੱਗ ਗੱਲ ਆ, ਪਰ ਕਾਨੂੰਨੀ ਤੌਰ ਤੇ ਤੁਸੀਂ ਉਹਨਾਂ ਦਾ ਕੋਈ ਜਿਹੜਾ ਪਰਮਿਸ਼ਨ ਜਿਹੜੀ ਲੈ ਲਈ ਹੈ?
ਪਰਮਿਸ਼ਨ ਦੀ ਕੋਸ਼ਿਸ਼ ਕਰੀਦੀ ਆ, ਟਾਈਮ ਥੋੜ੍ਹਾ ਹੁੰਦਾ, ਕਈ ਵਾਰ ਨਹੀਂ ਮਿਲਦੀ, ਕਿਉਂ ਹੁਣ ਵੋਟਾਂ ਕਰਕੇ ਆਨਲਾਈਨ ਸਿਸਟਮ ਵੀ ਕਾਫੀ ਨਹੀਂ ਚੱਲ ਰਿਹਾ।
ਜੀ।
ਇਸ ਵਾਰ ਅਸੀਂ ਨਹੀਂ ਲੈਣੀ ਪਰਮਿਸ਼ਨ। ਇਹਨਾਂ ਨੂੰ ਐਸੇ ਹੀ ਬੇਨਤੀ ਕਰਨੀ ਭਰਾਵਾਂ ਨੂੰ, ਚਲੋ ਇਹ ਸਾਡੇ ਭਰਾ ਵੀ ਆ, ਸਾਡੇ ਮੁਲਾਜ਼ਮ ਵੀ ਆ, ਸਾਡੇ ਅਫਸਰ ਵੀ ਆ, ਸਾਡਾ ਵੀ ਮਾਣ ਸਨਮਾਨ ਕਰਦੇ ਆ, ਸਾਨੂੰ ਪਿਆਰ ਕਰਦੇ ਆ, ਸਾਡੇ ਕਹਿਣ 'ਤੇ ਜ਼ਰੂਰ ਆਉਣਗੇ, ਆਉਂਦੇ ਵੀ।
ਹਾਂ, ਬਿਲਕੁਲ ਸੰਜੀਵ ਜੀ, ਬਿਲਕੁਲ ਸੰਜੀਵ ਜੀ, ਤੁਸੀਂ ਇਹ ਗੱਲ ਬਹੁਤ ਵਧੀਆ ਕੀਤੀ ਆ, ਕਿਉਂਕਿ ਤੁਸੀਂ ਵੀ ਲੋਕਾਂ ਦੀ ਗੱਲ ਕਰਦੇ ਹੋ, ਆਵਾਮ ਦੀ ਗੱਲ ਕਰਦੇ ਹੋ, ਜਨਹਿਤ ਦੀ ਗੱਲ ਕਰਦੇ ਹੋ, ਨਸ਼ਿਆਂ ਨੂੰ ਲੈ ਕੇ ਨੌਜਵਾਨਾਂ ਦੇ ਹੱਕ ਦੇ ਵਿੱਚ ਹੈਗੀ ਆ। ਇਸ ਕਰਕੇ ਮੈਂ ਸਮਝਦਾ ਜਿਹੜੇ ਤੁਹਾਡੇ ਕਿਸੇ ਵੀ ਸੁਰੱਖਿਆ ਵਿਵਸਥਾ ਨੂੰ ਪ੍ਰਬੰਧ ਆ, ਉਹ ਤੁਹਾਡੇ ਆਪਣੇ ਨਿੱਜੀ ਰਿਲੇਸ਼ਨ ਜ਼ਰੂਰ ਕੰਮ ਆਉਣਗੇ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ। ਸੋ ਦੋਸਤੋ, ਇਹ ਸਨ ਸੰਜੀਵ ਕੁਮਾਰ ਪਚਨੰਗਲ ਜੀ, ਜਿਹੜੇ ਛੇ ਅਕਤੂਬਰ ਨੂੰ ਪਿੰਡ ਪਚਨੰਗਲਾ ਖੁਸ਼ਹਾਲਪੁਰ ਦੇ ਸਟੇਡੀਅਮ ਦੇ ਵਿੱਚ ਜਿਹੜਾ ਛਿੰਝ ਮੇਲੇ ਦਾ ਆਯੋਜਨ ਕਰ ਰਹੇ ਆ। ਸੋ ਵੀਰਾਂ ਨੇ ਬਹੁਤ ਵਿਸਤਾਰ ਦੇ ਨਾਲ ਗੱਲਬਾਤ ਕੀਤੀ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਪਹਿਲਵਾਨ ਜਿਹੜੇ ਇਸ ਕੁਸ਼ਤੀ ਮੇਲੇ ਦੇਖਣਾ ਜਾਂ ਦਰਸ਼ਕ ਦੇਖਣਾ ਆਉਂਦੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਅਕਤੀ ਇੱਥੇ ਆਉਣਾ ਚਾਹੁੰਦਾ ਹੈ, ਇਸ ਖੇਡ ਨੂੰ ਦੇਖਣਾ ਚਾਹੁੰਦਾ ਹੈ, ਉਹ ਬ- ਅ, ਬਿਲਕੁਲ ਆ ਸਕਦਾ ਹੈ ਤੇ ਨਾਲ ਦੀ ਨਾਲ ਆਪਣਾ ਜਿਹੜਾ ਮਨੋਰੰਜਨ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਟੈਕਨੀਕਲ ਜਾਂਚ ਵੀ ਸਿੱਖਣੀ ਚਾਹੁੰਦਾ ਹੈ, ਉਹ ਸਿੱਖ ਸਕਦਾ ਹੈ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, thank.